ਅੰਦੋਲਨ ਕਰਨ ਦਾ ਹੱਕ ਹੀ ਤੁਸੀਂ ਮਾਰ ਰਹੇ ਹੋ ਵੀ ਕਰ ਲਓ ਜੋ ਕਰਨਾ। ਇਹ ਕਿਸਾਨਾਂ ਨੂੰ ਜਿਹੜਾ ਇਹ ਕਿਹਾ ਵੀ ਕਰ ਲਓ ਜੋ ਕਰਨਾ, ਇਹਦਾ ਮੂੰਹ ਤੋੜ ਜਵਾਬ ਦੇਣਾ ਨਹੀਂ ਬਾਈ ਜੀ, ਕਿਸੇ ਨੂੰ ਸੁਣਨਾ ਨਹੀਂ ਇਹਨਾਂ ਦਾ। ਕੱਲ੍ਹ ਦੀ ਮੀਟਿੰਗ ਤਾਂ ਬਿਲਕੁਲ ਉਹੀ ਭਾਜਪਾ ਵਾਲੀ ਨੀਤੀ ਆ, ਕਿਸਾਨ ਤੇ ਗੈਰ ਕਿਸਾਨ। ਉਹਨਾਂ ਦਾ ਮਤਲਬ ਇਹ ਆ ਮੁਲਕ 'ਚ ਇਹ ਬਣਾਉਣਾ ਵੀ ਯਾਰ ਪੰਜਾਬ ਸਿਆਪੇ ਦੀ ਜੜ, ਇਹਨੂੰ ਅਸੀਂ ਸਿੱਧਾ ਕਰਨਾ। ਅੰਦੋਲਨ ਪੁਰਅਮਨ ਤੇ ਸ਼ਾਂਤੀਪੂਰਵਕ। ਸਰਕਾਰ ਚਾਹੁੰਦੀ ਆ ਖੜਕਾ ਦੜਕਾ ਹੋਵੇ, ਕਿਉਂਕਿ ਖੜਕੇ ਦੜਕੇ ਦੇ ਬਹਾਨੇ ਅੰਦੋਲਨ ਨੂੰ ਕੁਚਲਣ ਦਾ ਮੌਕਾ ਮਿਲਦਾ ਇਹਨਾਂ ਨੂੰ। ਜਦੋਂ ਵੀ ਅੰਦੋਲਨਕਾਰੀਆਂ ਨਾਲ ਗੱਲ ਹੁੰਦੀ ਹੈ, ਪੁਲਿਸ ਵਾਲੇ ਗੱਲ ਕਰਦੇ ਨੇ, ਡੀਸੀ ਜਾਂ ਕੋਈ ਮਹਿਕਮੇ ਦਾ ਸਕੱਤਰ ਜਾਂ ਕੋਈ ਹੋਰ ਸਿਵਲ ਪ੍ਰਸ਼ਾਸਨ ਆ ਜਿਹੜਾ ਬਿਲਕੁਲ ਪਿੱਛੇ ਆ, ਪੁਲਿਸ ਪ੍ਰਸ਼ਾਸਨ ਆ ਜਿਹੜੇ ਉਹਨੂੰ ਹਰੀ ਝੰਡੀ ਦਿੱਤੀ ਜਾ ਰਹੀ ਹੈ। ਤੁਸੀਂ ਦੇਖੋ ਆ ਬੁਲਡੋਜ਼ਰ ਕਲਚਰ ਕੀ ਹੈ ਜੀ। ਕੋਈ ਐ ਇਹ ਕਹਿੰਦੇ ਆ ਗੈਰ ਕਾਨੂੰਨੀ ਬਣਾਇਆ, ਬਿਲਕੁਲ ਮੰਨ ਲੈਂਦੇ ਗੈਰ ਕਾਨੂੰਨੀ ਬਣਾਇਆ, ਅਦਾਲਤ ਕਹੂ ਨਾ ਇਹ ਗੈਰ ਕਾਨੂੰਨੀ ਹੈ, ਸਜ਼ਾ ਤਾਂ ਅਦਾਲਤ ਨੇ ਦੇਣੀ ਹੈ। ਜਦੋਂ ਪੁਲਿਸ ਦੇ ਜੱਜ ਬਣ ਜਾਂਦੀ ਹੈ, ਹਜ਼ਾਰਾਂ ਮੁੰਡੇ ਮਾਰੇ ਨਹੀਂ ਸਾਡੇ ਫੜ ਕੇ, ਤੁਸੀਂ ਹੁਣ ਘਰ ਢਾਹੁਣ ਲੱਗ ਗਏ। ਇਹ ਦਹਿਸ਼ਤ ਆ ਲੋਕਾਂ ਦੀ, ਵੀ ਲੋਕਾਂ ਤੇ ਐਡੀ ਦਹਿਸ਼ਤ ਪਾ ਦਿਓ ਲੋਕ ਚੁੱਪੇ ਕਰ ਜਾਣ। ਵੀ ਜੇ ਕਿਸਾਨ ਜਥੇਬੰਦੀਆਂ ਨੂੰ ਐਂ ਕਹਿਤਾ ਯਾਰ ਫਿਰ ਸੁਣੂ ਕਿਹਦੀ? ਯੂਨੀਅਨ ਤਾਂ ਹੁਣ ਜਿਵੇਂ ਉਹ ਟਰੱਕਾਂ ਦੇ ਨੰਬਰ ਹੁੰਦੇ ਆ ਨਾ 59 84 67 99 ਐਂ ਬਣੀਆਂ ਪਈਆਂ ਨੇ। ਆਹ 1108 ਪ੍ਰੋਫੈਸਰ ਨੇ ਜੀ, ਮਤਲਬ ਕੰਪਿਊਟਰ ਵਾਲੇ ਇੰਨੇ ਨੇ ਜੀ, ETT ਵਾਲੇ ਇੰਨੇ ਨੇ ਜੀ। ਬਾਈ ਜੀ ਫਿਰ ਉਹਨਾਂ ਨੂੰ ਕੀ ਦਬਾਅ? ਕੇਂਦਰ ਨਾਲ ਸੰਬੰਧਿਤ ਮੰਗਾਂ 'ਚ ਪੰਜਾਬ ਸਰਕਾਰ ਨਾਲ ਖੜੇ, ਜਿਵੇਂ ਅਮਰਿੰਦਰ ਖੜਦਾ ਰਿਹਾ। ਅਮਰਿੰਦਰ ਨੇ ਕੋਈ ਕੇਸ ਨਹੀਂ ਬਣਾਇਆ ਕਿਤੇ, ਮਤੇ ਪਾਸ ਕਰਦਾ ਰਿਹਾ ਅਸੈਂਬਲੀ 'ਚ। ਤੁਸੀਂ ਸਾਰੇ ਪੰਜਾਬ 'ਚ ਛਾਪੇ ਮਾਰਨ ਲੱਗ ਗਏ, ਘਰੋਂ ਘਰੀ ਫੜਨ ਲੱਗ ਗਏ। ਕਹਿੰਦੇ ਤੁਸੀਂ ਕੀ ਸੀ ਵੀ ਕਿਤੇ ਧਰਨਾ ਨਹੀਂ ਹੋਊ, ਕੋਈ ਟੈਂਕੀਆਂ ਤੇ ਨਹੀਂ ਖੜਾ ਹੋਊ। ਕੰਪਿਊਟਰ ਅਧਿਆਪਕ ਕੀ ਕਰ ਰਹੇ ਨੇ ਜੀ? ਰੋਡਵੇਜ ਦੇ ਮੁਲਾਜ਼ਮ ਨੇ ਕੱਚੇ ਪੱਕੇ, ਉਹ ਹੜਤਾਲਾਂ ਕਰ ਰਹੇ ਨੇ। ਪੈਨਸ਼ਨ ਦੀ ਬਹਾਲੀ ਕਰੋੜਾਂ ਰੁਪਏ ਦੇ ਇਸ਼ਤਿਹਾਰ ਦੇਤੇ ਜਦੋਂ ਬਾਹਰ ਚੋਣਾਂ ਹੋਈਆਂ ਨੇ, ਪੁਰਾਣੀ ਪੈਨਸ਼ਨ ਬਹਾਲ ਕਰਤੀ ਜੀ, ਕਿੱਥੇ ਆ ਜੀ? ਕਹਿੰਦਾ ਨਾ ਮੈਂ ਸਤੌਜ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ। ਯਾਰ ਅਕਸਰ ਇਹ ਕਿਹਾ ਜਾਂਦਾ ਹੁੰਦਾ ਮਾਸਟਰ ਸਮਝਦਾਰ ਤੇ ਸਿਆਣੇ ਹੁੰਦੇ ਆ, ਇਹ ਤਾਂ ਉਹਨੂੰ ਵੀ ਲਾਜ ਲਾ ਰਹੇ ਨੇ। ਤੇ ਸਰਕਾਰ 'ਚ ਬਾਈ ਜੀ ਐਡਾ ਦਮ ਹੈ ਨਹੀਂ। ਇਹ ਜਿਵੇਂ ਕਹਿੰਦਾ ਕੱਚੀ ਮਿੱਟੀ ਦੇ ਪੈਰਾਂ ਵਾਲਾ ਦਿਓ ਆ, ਇਹ ਲੱਗਦਾ ਤਾਂ ਇਹ ਵੀ ਰਾਜ ਸਰਕਾਰ ਆ, ਪੈਰਾਂ ਹੇਠਾਂ ਮਿੱਟੀ ਨਹੀਂ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਬੀਤੇ ਕੱਲ ਕਿਸਾਨਾਂ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਅੰਤ ਦੇ ਵਿੱਚ ਮੁੱਖ ਮੰਤਰੀ ਕਹਿੰਦੇ ਆ ਕਿ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਹੈ, ਮੈਂ ਹੁਣ ਮੀਟਿੰਗ ਇਹ ਤੋਂ ਅਗਾਂਹ ਨਹੀਂ ਕਰਨੀ। ਤੁਸੀਂ ਦੱਸੋ ਵੀ ਤੁਸੀਂ ਇਹ ਮੰਗਾਂ ਤੇ ਤਾਂ ਗੱਲ ਹੋ ਗਈ, 5 ਤਰੀਕ ਵਾਲਾ ਕੰਮ ਕਰਨਾ ਹੈ ਕਿ ਨਹੀਂ ਕਰਨਾ, 5 ਤਰੀਕ ਵਾਲਾ ਇਕੱਠ ਕਰਨਾ ਹੈ ਕਿ ਨਹੀਂ ਕਰਨਾ। ਤਾਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਅਸੀਂ ਹਾਲੇ ਬਹੁਤ ਮੰਗਾਂ ਸਾਡੀਆਂ ਬਾਕੀ ਪਈਆਂ, ਪਹਿਲਾਂ ਉਹਨਾਂ ਤੇ ਵਿਚਾਰ ਹੋ ਜਾਵੇ ਫਿਰ ਇਹਦੇ ਬਾਰੇ ਦੱਸ ਦਿਆਂਗੇ। ਪਰ ਉਹ ਕਹਿੰਦੇ ਪਹਿਲਾਂ ਮੈਨੂੰ ਇਹ ਦੱਸੋ, ਨਹੀਂ ਮੰਗਾਂ ਜਿਹੜੀਆਂ ਮੈਂ ਮੰਨੀਆਂ ਉਹ ਵੀ ਨਹੀਂ ਮੰਨਣੀਆਂ। ਬਾਹਰ ਆ ਕੇ ਆਗੂ ਇਹ ਗੱਲ ਦੱਸਦੇ ਆ।
ਮੁੱਖ ਮੰਤਰੀ ਦੇ ਰਵੱਈਏ ਤੋਂ ਕਿਸਾਨ ਆਗੂ ਇਹ ਗੱਲ ਦੀ ਚਿੰਤਾ ਜ਼ਾਹਰ ਕਰਦੇ ਆ ਕਿ ਅੱਜ ਤੱਕ ਕਦੇ ਕਿਸੇ ਮੁੱਖ ਮੰਤਰੀ ਨੇ ਅਜਿਹਾ ਨਹੀਂ ਕੀਤਾ, ਅੱਜ ਤੱਕ ਕਦੇ ਕਿਸੇ ਮੁੱਖ ਮੰਤਰੀ ਦਾ ਵਿਹਾਰ ਨਹੀਂ ਰਿਹਾ ਕਿ ਸੱਦ ਕੇ ਅਜਿਹੀ ਗੱਲ ਕੀਤੀ ਜਾਵੇ। ਉਸ ਤੋਂ ਬਾਅਦ ਰਾਤ ਨੂੰ ਕਿਸਾਨ ਆਗੂਆਂ ਤੇ ਛਾਪੇਮਾਰੀ ਹੁੰਦੀ ਹੈ, ਘਰੇ ਪੁਲਿਸ ਜਾਂਦੀ ਹੈ, ਜੋਗਿੰਦਰ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ, ਰੁਲਦੂ ਸਿੰਘ ਮਾਨਸਾ, ਮਨਜੀਤ ਧਨੇਰ, ਰਜਿੰਦਰ ਦੀਪਵਾਲਾ, ਸਭ ਨੂੰ ਇਸ ਤਰੀਕੇ ਦੇ ਨਾਲ ਗ੍ਰਿਫਤ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਦੀ ਹੈ। ਕਈ ਆਗੂ ਬਚ ਜਾਂਦੇ ਆ, ਕਈ ਡਿਟੇਨ ਕਰ ਲਏ ਜਾਂਦੇ ਆ। ਇਸ ਕੀ ਹੈ, ਇਹ ਚੱਲ ਕੀ ਰਿਹਾ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਹੋਣਗੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਮਾਲੀ ਸਾਹਿਬ, ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹ ਮੁੱਖ ਮੰਤਰੀ ਸਾਹਿਬ ਦਾ ਰਵੱਈਆ, ਮੇਰੀ ਗੱਲ ਉਗਰਾਹਾਂ ਸਾਹਿਬ ਨਾਲ ਵੀ ਹੋਈ, ਕਈ ਆਗੂਆਂ ਨਾਲ ਹੋਈ, ਕਹਿੰਦੇ ਸਭ ਤੋਂ ਸਖਤ ਅਸੀਂ ਕੈਪਟਨ ਨੂੰ ਮੰਨਦੇ ਹੁੰਦੇ ਸੀ, ਪਰ ਕੈਪਟਨ ਵੀ ਕਦੇ ਅਜਿਹਾ ਨਹੀਂ ਹੁੰਦਾ ਸੀ। ਕਿਤੇ ਉੱਠ ਖੜਦਾ ਸੀ ਤਾਂ ਨਾਲ ਦੀ ਨਾਲ ਅਫਸਰਾਂ ਨੂੰ ਕਹਿੰਦਾ ਸੀ ਕਿ ਗੱਲ ਕਰ ਲਿਓ ਤੁਸੀਂ, ਆਪਾਂ ਇਹ ਗੱਲ ਸਿਰੇ ਲਾਉਣੀ ਹੈ। ਪਰ ਕਹਿੰਦੇ ਇਸ ਤਰੀਕੇ ਦੇ ਨਾਲ ਅਫਸਰ ਵੀ ਹੱਕੇ ਬੱਕੇ ਰਹਿ ਗਏ ਵੀ ਆਹ ਕੀ ਹੋ ਗਿਆ, ਇਸ ਤਰੀਕੇ ਨਾਲ ਕਿਵੇਂ ਵਾਪਰ ਗਿਆ, ਘਰੇ ਸੱਦ ਕੇ ਬੰਦਿਆਂ ਦੀ ਬੇਇੱਜ਼ਤੀ ਇਸ ਤਰੀਕੇ ਨਾਲ ਕਰ ਦਿੱਤੀ।
ਮਨਿੰਦਰਜੀਤ, ਅਸਲ ਦੇ ਵਿੱਚ ਨਾ ਬਹੁਤ ਵੱਡਾ ਖਤਰਾ ਪੰਜਾਬ ਦੇ ਸਿਰ ਤੇ ਮੰਡਰਾ ਰਿਹਾ, ਜਿਹਨੂੰ ਅਸੀਂ ਗੰਭੀਰਤਾ ਨਾਲ ਨਹੀਂ ਲੈ ਰਹੇ। ਜਿਹੜੇ ਇਹ ਸਵਾਲ ਆ ਨਾ, ਜੰਮੂ ਕਸ਼ਮੀਰ ਤੋਂ ਬਾਅਦ ਪੰਜਾਬ ਦੀ ਵਾਰੀ ਆ, ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ ਅਸਲ ਦੇ ਵਿੱਚ। ਤੁਸੀਂ ਦੇਖੋ ਝੂਠੇ ਮੁਕਾਬਲੇ ਸ਼ੁਰੂ ਹੋ ਗਏ, ਮਤਲਬ ਇਸ ਤਰ੍ਹਾਂ ਦੇ ਮੁਕਾਬਲੇ ਪੁਲਿਸ ਨੇ ਮੁੜ ਕੇ ਕਰਨੇ ਸ਼ੁਰੂ ਕਰਤੇ। ਯੂਪੀ ਦੇ ਵਿੱਚੋਂ 3 ਮੁੰਡੇ ਫੜ ਕੇ ਲਿਜਾ ਕੇ ਮਾਰਤੇ। ਤੇ ਜਦੋਂ ਵੀ ਅੰਦੋਲਨਕਾਰੀਆਂ ਨਾਲ ਗੱਲ ਹੁੰਦੀ ਹੈ, ਪੁਲਿਸ ਵਾਲੇ ਗੱਲ ਕਰਦੇ ਨੇ, ਮਤਲਬ ਡੀਸੀ ਜਾਂ ਕੋਈ ਮਹਿਕਮੇ ਦਾ ਸਕੱਤਰ ਜਾਂ ਕੋਈ ਹੋਰ ਸਿਵਲ ਪ੍ਰਸ਼ਾਸਨ ਆ ਜਿਹੜਾ ਬਿਲਕੁਲ ਪਿੱਛੇ ਆ, ਪੁਲਿਸ ਪ੍ਰਸ਼ਾਸਨ ਆ ਜਿਹੜੇ ਉਹਨੂੰ ਹਰੀ ਝੰਡੀ ਦਿੱਤੀ ਜਾ ਰਹੀ ਆ। ਤੇ ਭਾਜਪਾ ਦੀ ਜਿਹੜੀ ਨੀਤੀ ਆ, ਮੈਂ ਪਹਿਲਾਂ ਹੀ ਵਾਰ-ਵਾਰ ਕਹਿਣਾ, ਭਗਵੰਤ ਮਾਨ ਸਾਰੀ ਉਹ ਪੰਜਾਬ 'ਚ ਲਾਗੂ ਕਰ ਰਿਹਾ। ਅੰਮ੍ਰਿਤਪਾਲ ਤੋਂ ਲੈ ਕੇ ਤੁਸੀਂ ਇਹ ਕਿਸਾਨ ਅੰਦੋਲਨ ਤੱਕ ਦੇਖ ਲਓ। ਹੁਣ ਜਿਹੜੀ ਤੁਸੀਂ ਗੱਲ ਕੀਤੀ ਆ, ਪ੍ਰਕਾਸ਼ ਸਿੰਘ ਬਾਦਲ ਦੇ ਲੋਕ ਕਿੰਨੀ ਆਲੋਚਨਾ ਕਰਦੇ ਆ, ਮੈਂ ਕਿੰਨੀ ਵਾਰ ਦੇਖਿਆ ਅੰਦੋਲਨਕਾਰੀਆਂ ਕੋਲੇ ਜਾ ਕੇ ਹੱਥ ਬੰਨ੍ਹ ਕੇ ਖੜੇ ਹੋ ਜਾਂਦੇ ਸੀ। ਭਗਵੰਤ ਮਾਨ ਹੋਰੀਂ ਕਿਹੜਾ ਮਿਲਣ ਗਏ ਸੀ, ਘਰ ਚੋਂ ਬਾਹਰ ਨਿਕਲ ਕੇ ਆਏ, ਸਤਿ ਸ੍ਰੀ ਅਕਾਲ ਬੁਲਾਈ, ਗੱਲਾਂ ਕੀਤੀਆਂ। ਠੀਕ ਆ, ਭਗਵੰਤ ਮਾਨ ਆਪਦੇ ਆਪ ਨੂੰ ਬਾਹਲਾ ਸਮਝਦਾ ਸੀ। ਉਹ ਕਹਿੰਦੇ ਕਾਕਾ ਇਹ ਤੇਰੇ ਵੱਸ ਦੀ ਗੱਲ ਨਹੀਂ, ਤੇਰਾ ਧੰਦਾ ਹੋਰ ਆ, ਖੇਤੀ ਦੀਆਂ ਗੱਲਾਂ ਹੋਰ ਨੇ, ਤੂੰ ਕਮੇਡੀਅਨ ਆਪਦਾ ਕੰਮ ਕਰ ਜਾਣੀ, ਇਹਦਾ ਮਖੌਲ ਅੜਾ। ਅੱਛਾ, ਸੱਟ ਵੀ ਬਾਦਲ ਬਹੁਤ ਮਾਰਦਾ ਸੀ ਹਾਸੀ ਜੀ ਨਾਲ ਨਾ। ਸੋ ਜਿਹੜੀ ਕੱਲ੍ਹ ਦੀ ਮੀਟਿੰਗ ਆ, ਕੱਲ੍ਹ ਦੀ ਮੀਟਿੰਗ ਤਾਂ ਬਿਲਕੁਲ ਉਹੀ ਭਾਜਪਾ ਵਾਲੀ ਨੀਤੀ ਆ, ਕਿਸਾਨ ਤੇ ਗੈਰ ਕਿਸਾਨ ਲਾਮਬੰਦੀ ਕਰਨੀ। ਮੈਂ ਬਹੁਤ ਵਾਰ ਦੇਖੋ, ਮੈਂ ਹਰ ਇੱਕ ਕਿਸਾਨ ਅੰਦੋਲਨ ਦਾ ਹਮਾਇਤੀ ਆ ਮੈਂ, ਪਰ ਉਹਨਾਂ ਨੂੰ ਕਹਿਣਾ ਉਹ ਤੁਸੀਂ ਸੋਚ ਸਮਝ ਕੇ ਚੱਲੋ, ਤੁਹਾਡੇ ਸਾਹਮਣੇ ਖਤਰੇ ਬਹੁਤ ਵੱਡੇ ਨੇ। ਇਹ ਜਿਹੜਾ ਘੋਲ ਰੂਪ ਆ ਨਾ, ਜਾਂ ਤੁਹਾਡਾ ਹਾਲਤ ਬਾਰੇ ਜਾਇਜ਼ਾ, ਉਹ ਸਹੀ ਨਹੀਂ ਆ। ਚਾਹੇ ਸ਼ੰਭੂ ਮੋਰਚਾ ਜਾਂ ਕੋਈ ਹੋਰ ਆ, ਕੀ ਨਿਕਲਿਆ ਜੀ ਸਾਰੇ ਕਹੇ ਤੋਂ, ਮਤਲਬ ਤੁਸੀਂ ਉਹਨਾਂ ਦੇ ਜਾਲ 'ਚ ਫਸ ਰਹੇ ਹੋ ਜਿਹੜੇ ਪਾਸੇ ਉਹ ਤੋਰਨਾ ਚਾਹੁੰਦੇ ਆ। ਇਸ ਕਰਕੇ ਜਿਹੜਾ ਘੋਲ ਰੂਪ ਆ ਉਹਨਾਂ ਨੂੰ ਵਿਉਂਤਣ ਵੇਲੇ ਧਿਆਨ ਦਿਓ ਬਹੁਤ। ਤੁਹਾਡੇ ਸਾਹਮਣੇ ਹਰਿਆਣੇ 'ਚ ਇੱਕ ਵੀ ਬੰਦਾ ਨਹੀਂ ਕਹਿੰਦਾ ਸੀ ਵੀ ਭਾਜਪਾ ਦੀ ਸਰਕਾਰ ਆ ਜੂ।
ਉਹਨਾਂ ਨੇ ਗੱਡ ਤੇ ਮਤਲਬ ਕਿਸਾਨ ਅੰਦੋਲਨ ਨੂੰ ਰੋਕਤਾ, ਮਨੁੱਖੀ ਹੱਕਾਂ ਦੀ ਉਲੰਘਣਾ। ਬਾਈ ਜੀ, ਇਹ ਦੁਨੀਆ 'ਚ ਹੋਇਆ ਕਿਤੇ? ਜੀਟੀ ਰੋਡ ਇੰਨੇ ਚਿਰ ਸਾਲ ਵਾਂਗੂ ਬੰਦ ਹੋ ਗਈ ਤੇ ਕਿੱਡਾ ਨੁਕਸਾਨ ਹੋ ਰਿਹਾ ਸਾਰੇ ਕਾਸੇ ਦਾ। ਉਹਨਾਂ ਦਾ ਮਤਲਬ ਇਹ ਆ ਮੁਲਕ 'ਚ ਇਹ ਬਣਾਉਣਾ ਵੀ ਯਾਰ ਪੰਜਾਬ ਸਿਆਪੇ ਦੀ ਜੜ, ਇਹਨੂੰ ਅਸੀਂ ਸਿੱਧਾ ਕਰਨਾ। ਇਸੇ ਕਰਕੇ ਕੋਈ ਗੱਲਬਾਤ ਨਹੀਂ, ਕੋਈ ਕੁਝ ਨਹੀਂ ਹੋ ਰਿਹਾ। ਉਹ ਬਣਾਉਣਾ ਚਾਹੁੰਦੇ ਆ ਵੀ ਕਿਸਾਨ ਅੰਦੋਲਨ ਹੈ ਹੀ ਯਾਰ ਪੰਜਾਬ 'ਚ, ਹੋਰ ਕਿਤੇ ਹੈ ਹੀ ਨਹੀਂ। ਤੁਹਾਡੇ ਸਾਹਮਣੇ ਦੇਖ ਲਓ ਤੁਸੀਂ, ਹੁਣ ਕਹੀਂ ਜਾਓ ਜੀ ਮੁਲਕ ਸਾਡੇ ਨਾਲ ਆ ਜੀ, ਦੁਨੀਆ ਸਾਡੇ ਨਾਲ ਆ, ਨਹੀਂ ਹੋ ਰਹੇ। ਫਿਰ ਤੁਸੀਂ ਭੜਕਾਊ ਗੱਲਾਂ ਕਰਦੇ ਹੋ, ਮਰਜੀਵੜੇ, ਉਹ ਸੰਕਲਪ ਮਰਨ ਵਰਤ, ਮੈਂ ਤੁਸੀਂ ਮਖੌਲ ਉਡਵਾ ਰਹੇ ਹੋ ਆਪਦਾ। ਇਹ ਤਾਂ ਇੱਕ ਆਪਦਾ, ਜਦੋਂ ਅਸੀਂ ਆਪਣਿਆਂ ਨੂੰ ਨਸੀਹਤ ਦਿੰਨੇ ਆ, ਉਹ ਇਸ ਕਰਕੇ ਦਿੰਨੇ ਆ ਵੀ ਯਾਰ ਸੁਧਰੋ, ਸਹੀ ਹੋਵੋ, ਇਕੱਠੇ ਹੋਵੋ। ਜਿਹੜੀ ਇਹ ਮੁਕਾਬਲੇਬਾਜ਼ੀ ਦੀ ਗੱਲ ਆ ਨਾ ਜੀ, ਇੱਕ ਦੂਜੇ ਤੋਂ ਮੂਹਰੇ ਲੰਘ ਜਾਣਾ। ਹੁਣ ਇਹ ਜਿਹੜਾ ਮੋਰਚਾ ਲਾਇਆ ਸ਼ੰਭੂ ਤੇ, ਸਿਰਫ ਇਹੀ ਸੀ, ਚੋਣਾਂ ਹੋਣ ਜਾ ਰਹੀਆਂ, ਸਰਕਾਰ ਕੋਈ ਹੈ ਨਹੀਂ। ਮੈਨੂੰ ਨਹੀਂ ਸਮਝ ਆਉਂਦੀ ਵੀ ਤੁਸੀਂ ਕੀ ਸੋਚ ਕੇ ਇਹ ਮੋਰਚਾ ਲਾਇਆ। ਫਿਰ ਤੁਸੀਂ ਇਹ ਕਹਿੰਦੇ ਹੋ ਆਪੇ ਸਾਰੇ ਪਿੱਛੇ ਆ ਜਾਣਗੇ। ਹੁਣ ਦੂਜੀ ਗੱਲ ਇੱਕ ਵੱਡੀ ਇਹ ਆ, ਜਿਹੜਾ ਇਹ ਕਹਿਣਾ ਨਾ ਵੀ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ, ਇਹ ਵੀ ਦਰੁਸਤ ਨਹੀਂ। ਕੇਂਦਰ ਨਾਲ ਸੰਬੰਧਿਤ ਮੰਗਾਂ 'ਚ ਪੰਜਾਬ ਸਰਕਾਰ ਨਾਲ ਖੜੇ, ਜਿਵੇਂ ਅਮਰਿੰਦਰ ਖੜਦਾ ਰਿਹਾ। ਅਮਰਿੰਦਰ ਨੇ ਕੋਈ ਕੇਸ ਨਹੀਂ ਬਣਾਇਆ ਕਿਤੇ, ਹਰ ਉਹ ਕਰਦਾ ਰਿਹਾ, ਮਤੇ ਪਾਸ ਕਰਦਾ ਰਿਹਾ ਅਸੈਂਬਲੀ 'ਚ, ਇਹ ਹਮੇਸ਼ਾ ਇਹਨਾਂ ਦੇ ਹੱਕ 'ਚ ਖੜਦਾ ਰਿਹਾ। ਫੋਕਸ ਕਰਤਾ ਉਹਨੇ ਕੇਂਦਰ ਤੇ, ਨਾਲ ਰਿਹਾ। ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨਾਲ ਵੀ ਸੰਬੰਧਿਤ ਨੇ। ਤੁਸੀਂ ਪਾਣੀ ਦੀ ਗੱਲ ਕਰ ਲਓ, ਬਿਜਲੀ ਦੀ ਗੱਲ ਕਰ ਲਓ, ਤੁਸੀਂ ਮੈਂ ਕਹਿੰਦਾ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਆ, ਕਿੱਡੀ ਵੱਡੀ ਮੰਗ ਆ। ਤੁਹਾਡਾ ਨਵਾਂ ਰਾਸ਼ੀ ਨਵਜੋਤ ਸਿੱਧੂ ਵਾਰ-ਵਾਰ ਕਹਿੰਦਾ ਸੀ ਉਹ ਸਾਡੀ ਕਿਸਮਤ ਨੂੰ ਤਾਲਾ ਲਾਤਾ। ਕਰਜ਼ੇ ਮਾਫੀ ਦੀ ਗੱਲ ਆ, ਦੂਜੀਆਂ ਸਪੋਰਟ ਕੀਮਤ ਦੇਣ ਦੀ ਗੱਲ ਆ, ਜਿਵੇਂ ਹਰਿਆਣਾ ਜਾਂ ਹੋਰ। ਇਹਨਾਂ ਨੇ ਇੱਕ ਵਾਰ ਕਿਹਾ ਸੀ ਮੂੰਗੀ ਤੇ ਦੇਵਾਂਗੇ, ਮੁੜ ਕੇ ਚੁੱਪ ਕਰ ਗਏ। ਫਿਰ ਕਹੇ ਸਿੱਧੀ ਬਿਜਾਈ ਕਰੋ, ਉਹ 'ਤੇ 1500 ਰੁਪਏ ਏਕੜ ਦੇਵਾਂਗੇ, ਚੁੱਪ ਕਰ ਗਏ।
TR 126।
ਮੈਂ ਕਹਿੰਦਾ ਜੀ ਤੁਸੀਂ ਇਹ ਦੇਖੋ, ਮਤਲਬ 53,000 ਨੌਕਰੀਆਂ ਦਿੱਤੀਆਂ, ਜੇ ਕਹੀਂ ਤਾਂ ਦੱਸੋ ਕਿੱਥੇ ਦਿੱਤੀਆਂ। ਇਸ਼ਤਿਹਾਰ ਦੇਣ ਨੂੰ ਨੌਕਰੀ ਦੇਣਾ ਕਹੀ ਜਾਂਦੇ ਨੇ, ਟੈਸਟ ਲੈਣ ਨੂੰ ਮਤਲਬ ਐਂ ਕਹੀ ਜਾਂਦੇ ਨੇ ਵੀ ਇਹ ਤਾਂ ਨੌਕਰੀ ਦੇਤੀ ਅਸੀਂ। ਆਹ ਜਿਹੜੀਆਂ 5459 ਨੌਕਰੀਆਂ ਨੇ ਸ਼ਾਇਦ ETT ਦੀਆਂ, ਬਾਈ ਜੀ ਇੰਨੇ ਖੱਜਲ ਖੁਆਰ ਹੋ ਰਹੇ ਨੇ, ਉਹ ਰਹੇ ਰੱਬ ਦਾ ਨਾਂ। ਤੁਸੀਂ ਕਹਿੰਦੇ ਧਰਨੇ ਨਹੀਂ ਲੱਗਣਗੇ, ਕੱਚੇ ਪੱਕੇ ਕਰ ਦਾਂਗੇ। ਮਤਲਬ ਇਹ ਨਾ ਹਿਟਲਰ ਦਾ ਫਾਸ਼ੀਵਾਦ ਜਾਣਿਆ ਜਾਂਦਾ ਸੀ। ਉਹਦਾ ਇੱਕ ਸਲਾਹਕਾਰ ਸੀ ਗੋਬਲ ਜੀ, ਉਹ ਕਹਿੰਦਾ ਇੱਕ ਝੂਠ 100 ਵਾਰ ਬੋਲੋ, 1000 ਵਾਰ ਬੋਲੋ, ਬਹੁਤ ਸਾਰੇ ਲੋਕ ਨੇ ਮੰਨ ਲੈਣਗੇ ਵੀ ਯਾਰ ਸੱਚੀ ਗੱਲ ਹੋਊ, ਐਵੇਂ ਥੋੜ੍ਹਾ ਐਡਾ ਵੱਡਾ ਬੰਦਾ ਐ ਝੂਠ ਬੋਲਦਾ, ਤੱਥ ਹੋਣਗੇ। ਹੁਣ ਵਿਰੋਧੀ ਪਾਰਟੀਆਂ ਹੈ ਨਹੀਂ ਪੰਜਾਬ 'ਚ, ਵਿਰੋਧੀ ਪਾਰਟੀਆਂ ਉਸ ਪੱਖੋਂ ਹੈ ਨਹੀਂ, ਨੀਤੀਆਂ ਪਾਲਿਸੀ ਮੁੱਦਿਆਂ ਦੀ ਸਿਆਸਤ ਨਹੀਂ ਕਰਦੀਆਂ, ਤੇ ਉਹ ਇਕੱਲਾ ਬੋਲੀ ਜਾਂਦਾ ਜੀ, ਝੂਠ ਬੋਲੀ ਜਾਂਦਾ। ਹੁਣ ਆਹ ਜਿਹੜਾ ਤੁਸੀਂ ਸਵਾਲ ਉਠਾਇਆ, ਮਤਲਬ ਬੜੀ ਖਤਰਨਾਕ ਗੱਲ ਆ। ਤੁਸੀਂ ਸਾਰੇ ਪੰਜਾਬ 'ਚ ਛਾਪੇ ਮਾਰਨ ਲੱਗ ਗਏ।
ਘਰੋਂ ਘਰੀ ਫੜਨ ਲੱਗ ਗਏ। ਕਹਿੰਦੇ ਤੁਸੀਂ ਕੀ ਸੀ ਵੀ ਕਿਤੇ ਧਰਨਾ ਨਹੀਂ ਹੋਊ, ਕੋਈ ਟੈਂਕੀਆਂ ਤੇ ਨਹੀਂ ਖੜਾ ਹੋਊ। ਕੰਪਿਊਟਰ ਅਧਿਆਪਕ ਕੀ ਕਰ ਰਹੇ ਨੇ ਜੀ? ਰੋਡਵੇਜ ਦੇ ਮੁਲਾਜ਼ਮ ਨੇ ਕੱਚੇ ਪੱਕੇ, ਉਹ ਹੜਤਾਲਾਂ ਕਰ ਰਹੇ ਨੇ। ਪੈਨਸ਼ਨ ਦੀ ਬਹਾਲੀ ਕਰੋੜਾਂ ਰੁਪਏ ਦੇ ਇਸ਼ਤਿਹਾਰ ਦੇਤੇ ਜਦੋਂ ਬਾਹਰ ਚੋਣਾਂ ਹੋਈਆਂ ਨੇ, ਪੁਰਾਣੀ ਪੈਨਸ਼ਨ ਬਹਾਲ ਕਰਤੀ ਜੀ, ਕਿੱਥੇ ਆ ਜੀ? ਮੁਲਾਜ਼ਮਾਂ ਨੂੰ ਏਰੀਅਰ ਦੇਣਾ, ਡੀਏ ਦੇਣਾ, ਅਸੀਂ ਦੇਵਾਂਗੇ। ਖਜ਼ਾਨਾ ਕਦੇ ਖਾਲੀ ਉਹ ਨਹੀਂ ਹੁੰਦਾ ਜੀ, ਝੂਠ ਬੋਲਦੇ ਨੇ। ਫਿਰ ਪੀਪਾ ਕਹੋ ਇਹਨੂੰ। ਤੇ ਕਰਜ਼ਾ ਹਨੂਮਾਨ ਦੀ ਪੂੰਛ ਵਾਂਗੂ ਵਧੀ ਜਾ ਰਿਹਾ। ਜਿਵੇਂ ਦੇਖੋ ਤੁਹਾਡੇ ਤੇ ਪਰਚਾ ਹੋਇਆ, ਮੇਰੇ ਤੇ ਵੀ ਪਰਚਾ ਹੋਇਆ, ਜਿਵੇਂ ਸਾਰੇ ਲੋਕਾਂ ਨੇ ਸਾਥ ਦਿੱਤਾ ਮੇਰਾ, ਮੈਂ ਤਾਂ ਹੁਣ ਹਰ ਇੱਕ ਦੀ ਆਲੋਚਨਾ ਕਰਦਾ, ਸਾਥ ਵੀ ਦਿੰਦਾ, ਆਲੋਚਨਾ ਵੀ ਕਰਦਾ। ਤੁਸੀਂ ਕਿੰਨਿਆਂ ਦੇ ਖਿਲਾਫ ਇੰਟਰਵਿਊਆਂ ਕੀਤੀਆਂ ਹੋਣੀਆਂ, ਵਿਰੋਧੀਆਂ ਦੀਆਂ ਸਵਾਲ ਪੁੱਛੇ ਹੋਣੇ, ਪਰ ਪੰਜਾਬ ਦੇ ਲੋਕ ਜਿਵੇਂ ਮਨੁੱਖੀ ਹੱਕਾਂ ਲਈ ਨਾ, ਜਾਂ ਜਿਹੜੇ ਕਹਿੰਦੇ ਵਿਚਾਰਾਂ ਦੀ ਆਜ਼ਾਦੀ ਲਈ ਇਕੱਠੇ ਹੋਣ ਲੱਗੇ ਨੇ, ਇਹ ਸ਼ੁਭ ਸ਼ਗਨ ਆ। ਠੀਕ ਆ, ਕਿਸਾਨ ਅੰਦੋਲਨ ਦੀਆਂ ਕੋਈ ਗਲਤੀਆਂ ਹੋਣਗੀਆਂ, ਮਤਲਬ ਕਿਤੇ ਨਾ ਕਿਤੇ ਗੁੱਸਾ ਹੈ ਵੀ ਯਾਰ ਸੜਕ ਕਿਤੇ ਜਾਮ ਕਰਤੀ, ਇਹ ਕਰਤੀ, ਇਸ ਕਰਕੇ ਉਹਨਾਂ ਨੂੰ ਸੋਚਣਾ। ਪਹਿਲੀ ਗੱਲ ਤਾਂ ਜੇ ਕਿਸਾਨ ਇਕੱਠੇ ਹੋ ਜਾਣ ਫਿਰ ਉਹ ਇਹ ਗਲਤੀਆਂ ਦੂਰ ਹੋ ਜਾਂਦੀਆਂ। ਐਨ ਦਿੱਲੀ ਅੰਦੋਲਨ ਸਾਰੇ ਲੋਕ ਨਾਲ ਜੁੜ ਗਏ। ਅੰਦੋਲਨ ਜਦੋਂ ਵਾਪਸ ਆਇਆ, ਲੋਕ ਮਤਲਬ ਇੰਨੇ ਉਦਾਸ ਸੀ, ਹੰਝੂ ਕੇਰਦੇ ਸੀ, ਮਤਲਬ ਵੀ ਸਾਡਾ ਤਾਂ ਜੀ ਨਹੀਂ ਲੱਗਦਾ ਯਾਰ, ਜੀ ਲੱਗਦਾ ਸੀ ਸਾਡਾ, ਲੰਗਰ ਵੀ ਖੁੱਲ੍ਹਾ, ਸਹੂਲਤਾਂ ਵੀ, ਕੋਈ ਰਾਹ ਨਹੀਂ ਰੋਕਿਆ, ਕਿਸੇ ਨੂੰ ਅੜਚਣ ਨਹੀਂ ਪੈਣ ਦਿੱਤੀ, ਉਹ ਸਾਰਾ ਕੁਝ ਨਹੀਂ ਹੋਣ ਦਿੱਤਾ। ਪਰ ਮੈਨੂੰ ਇਹ ਨਹੀਂ ਸਮਝ ਆਉਂਦਾ, ਇਹ ਕਹਿੰਦਾ ਨਾ ਮੈਂ ਸਤੌਜ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ। ਯਾਰ ਅਕਸਰ ਇਹ ਕਿਹਾ ਜਾਂਦਾ ਹੁੰਦਾ ਮਾਸਟਰ ਸਮਝਦਾਰ ਤੇ ਸਿਆਣੇ ਹੁੰਦੇ ਆ। ਚਲੋ ਮਾੜੇ ਤਾਂ ਸਾਰੇ ਥਾਵਾਂ ਤੇ ਹੁੰਦੇ ਆ, ਚੰਗੇ ਵੀ ਸਾਰੇ ਥਾਵਾਂ ਤੇ ਹੁੰਦੇ ਆ। ਅਗਲਾ ਕਹਿੰਦਾ ਯਾਰ ਮਾਸਟਰ ਦਾ ਬੱਚਾ ਜਿਹੜਾ, ਉਹਦੀਆਂ ਕਦਰਾਂ ਕੀਮਤਾਂ, ਉਹਦਾ ਵਿਹਾਰ ਸਹੀ ਹੋਊ। ਇਹ ਤਾਂ ਉਹਨੂੰ ਵੀ ਲਾਜ ਲਾ ਰਿਹਾ ਜੀ, ਜੋ ਕੁਛ ਇਹ ਗੱਲਾਂ ਕਰ ਰਿਹਾ। ਹੁਣ ਇਹ ਕਾਲੀਆਂ ਐਨਕਾਂ ਕਿਉਂ ਲੱਗੀਆਂ, ਇਹਦੀ ਵੀ ਚਰਚਾ। ਹੁਣ ਹਾਲਤ ਇਹ ਹੋ ਗਈ, ਅਕਾਲੀ ਰਾਜ ਵੇਲੇ ਨਾ ਤੁਸੀਂ ਕਿਤੇ ਕਹਿ ਦੋ ਆਹ ਢਾਬਾ 'ਚ ਸੁਖਬੀਰ ਦਾ ਹਿੱਸਾ, ਲੋਕ ਸੱਚ ਮੰਨ ਲੈਂਦੇ ਸੀ ਤੇ ਕਈਆਂ ਨੂੰ ਇਹ ਰਾਸ ਆਉਂਦਾ ਸੀ। ਮੇਰੇ ਯਾਦ ਆ ਲੁਧਿਆਣੇ ਖੰਗੂੜੇ ਦਾ ਹੋਟਲ ਬਣ ਰਿਹਾ ਸੀ, ਪ੍ਰਚਾਰ ਹੋ ਗਿਆ ਵੀ ਸੁਖਬੀਰ ਦਾ ਹਿੱਸਾ। ਜਦੋਂ ਐ ਹੋ ਜਾ ਸੁਖਬੀਰ ਦਾ ਹਿੱਸਾ, ਬਾਕੀ ਸਾਰੇ ਚੁੱਪ ਕਰ ਜਾਂਦੇ ਨੇ। ਕੋਈ ਚੈੱਕ ਕਰਨ ਵਾਲੇ, ਸਹੂਲਤਾਂ ਦੇਣ ਵਾਲੇ, ਅਗਲਾ ਕਹਿੰਦਾ ਯਾਰ ਇਹ ਤਾਂ ਸੁਖਬੀਰ ਦਾ ਹਿੱਸਾ, ਆਪਾਂ ਉਹ ਨਾ ਕਰੀਏ। ਮਤਲਬ ਹੁਣ ਕੋਈ ਵੀ ਗਲਤੀ ਹੋ ਜੇ, ਮੈਂ ਕਹਿੰਦਾ ਮੰਨ ਲਓ ਇਹ ਤਾਂ ਨਹੀਂ ਵੀ ਹੋਈ, ਅਲੱਗ ਕੀਤੀ ਹੋਈ, ਯਾਰ ਐਡੀ ਬੇਵਿਸ਼ਵਾਸੀ ਹੋ ਗਈ ਬੰਦੇ ਤੇ। ਸੋ ਇਹ ਇਸ ਕਰਕੇ ਸਾਡੇ ਪੰਜਾਬ ਦਾ ਦੁਖਾਂਤ ਆ। ਤੇ ਪਹਿਲਾਂ ਵੀ ਇਹ ਗੱਲ ਸਾਹਮਣੇ ਆਈ ਹੈ ਕਿਸਾਨ ਅੰਦੋਲਨ ਵੇਲੇ, ਇਕੱਠੇ ਹੋਣ ਦੀ ਲੋੜ ਆ ਜੀ ਸਾਰਿਆਂ ਨੂੰ। ਅੰਦੋਲਨ ਪੁਰਅਮਨ ਤੇ ਸ਼ਾਂਤੀਪੂਰਵਕ। ਸਰਕਾਰ ਚਾਹੁੰਦੀ ਆ ਖੜਕਾ ਦੜਕਾ ਹੋਵੇ, ਕਿਉਂਕਿ ਖੜਕੇ ਦੜਕੇ ਦੇ ਬਹਾਨੇ ਅੰਦੋਲਨ ਨੂੰ ਕੁਚਲਣ ਦਾ ਮੌਕਾ ਮਿਲਦਾ ਇਹਨਾਂ ਨੂੰ। ਦਿੱਲੀ ਦੇਖੋ ਇਹਨਾਂ ਨੇ 26 ਨੂੰ ਕੀ ਕੀਤਾ ਸੀ, ਆਪ ਇਹ ਪੰਧੇਰੂ ਨਹੀਂ ਸੀ, ਹੋਰ ਸਾਰੇ ਹਿੱਲ ਗਿਆ ਸੀ ਅੰਦੋਲਨ ਕੇਰਾ। ਰਕੇਸ਼ ਟਿਕੈਤ ਨੇ ਕੁਦਰਤੀ ਪੈਂਤੜਾ ਲਿਆ ਗਿਆ ਨਾ, ਉਹ ਕਹਿੰਦਾ ਜਦੋਂ ਆਲੇ ਦੁਆਲੇ ਡਾਂਗਾਂ ਫੜ ਕੇ ਲੋਕ ਆ ਗਏ, ਅੱਛਾ ਜਿਹੜੇ ਉਹਦੇ ਨਾਲ ਬੈਠੇ ਉਹਨਾਂ 'ਚ ਜ਼ਿਆਦੇ ਸਿੱਖ, ਕੁਦਰਤੀ ਤੌਰ ਤੇ, ਤੇ ਉਹ ਕਹਿੰਦਾ ਵੀ ਇਹ ਤਾਂ ਇਹਨਾਂ ਨੂੰ ਮਾਰ ਦੇਣਗੇ। ਮਤਲਬ ਉਹਨੇ ਜਦੋਂ ਵੀਡੀਓ ਪਾਈ, ਤੁਸੀਂ ਦੇਖੋ ਪਿੰਡਾਂ ਚੋਂ ਲੋਕ ਤੁਰ ਪਏ ਟਰਾਲੀਆਂ ਲੈ ਕੇ, ਜਿਹੜੇ ਮੁੜੇ ਜਾਂਦੇ ਸੀ ਕਹਿੰਦੇ ਕੀ ਕਰਨ ਆਏ ਹੋ, ਜਾਓ ਵਾਪਸ। ਉਹ ਪੁਰਅਮਨ ਅੰਦੋਲਨ ਕਰਕੇ ਹੋਇਆ। ਸੋ ਇਸ ਕਰਕੇ ਬੜਾ ਗੰਭੀਰ ਤੇ ਵੱਡਾ ਹਮਲਾ ਕਿਸਾਨੀ ਤੇ। ਜਦੋਂ ਅਸੀਂ ਕਹਿੰਦੇ ਹਾਂ ਕਿਸਾਨੀ ਰੀੜ੍ਹ ਦੀ ਹੱਡੀ ਆ, ਫਿਰ ਇਹਨਾਂ ਪ੍ਰਤੀ ਤੁਹਾਨੂੰ ਰਵੱਈਆ ਵੀ ਉਹੋ ਜਿਹੀ ਅਪਣਾਉਣਾ ਪਊ ਵੀ ਜੇ ਇਹ ਹੋ ਗਈ ਨਾ, ਇਹ ਹਿੱਲ ਗਏ ਤਾਂ ਬਹੁਤ ਕੁਝ ਹਿੱਲ ਜੂ। ਹੁਣ ਉਹ ਕਹਿੰਦਾ ਵੀ ਬਾਹਰੋਂ ਕੋਈ ਇਨਵੈਸਟ ਨਹੀਂ ਕਰਨ ਆਉਂਦਾ ਜੀ ਅੰਦੋਲਨਾਂ ਕਰਕੇ, ਇਹ ਕਰਕੇ ਉਹ ਕਰਕੇ, ਤੇ ਫਿਰ ਝੂਠ ਕਿਉਂ ਬੋਲਣਾ ਵੀ ਇੰਨੇ ਹਜ਼ਾਰ ਕਰੋੜ ਦੇ ਆ ਗਿਆ ਜੀ ਅੰਦੋਲਨ, ਇੱਥੇ ਇਨਵੈਸਟਮੈਂਟ ਇੰਨੀ ਆ ਗਈ, ਥੁੱਕੇ ਬੜੇ ਪਕਾ ਰਿਹਾ। ਸੋ ਕੱਲ੍ਹ ਨੂੰ ਕਿਸਾਨਾਂ ਨੇ ਜਾਣਾ। ਦੇਖੋ ਜਦੋਂ ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀ ਨਾ, ਕਈ ਮਿਹਣੇ ਮਾਰਦੇ ਸੀ ਵੀ ਤੁਸੀਂ ਤਾਂ ਕਹਿੰਦੇ ਜਿੱਥੇ ਰੋਕੂ ਉੱਥੇ ਰੁਕ ਜਾਂਗੇ, ਇਹ ਤਾਂ ਨੌਜਵਾਨ ਨੇ ਜਿਹੜੇ ਖਿੱਚ ਕੇ ਲੈ ਗਏ। ਉਦੋਂ ਹਾਲਤ ਇਹੀ ਸੀ ਜੀ ਬਾਈ ਜੀ, ਜੇ ਉਹ ਕਹਿੰਦੇ ਵੀ ਜਿੱਥੇ ਸਾਨੂੰ ਰੋਕਿਆ ਅਸੀਂ ਡਾਂਗ ਖੜਕਾ ਦਾਂਗੇ, ਤੁਰਨਾ ਨਹੀਂ ਸੀ ਲੋਕਾਂ ਨੇ। ਪਹਿਲਾਂ ਬਹੁਤ ਪੰਜਾਬ 'ਤੇ ਜ਼ੁਲਮ ਹੋਇਆ, ਉਹਨਾਂ ਨੇ ਪੈਂਤੜਾ ਲਿਆ, ਲੋਕ ਤੁਰ ਪਏ ਵੀ ਯਾਰ ਟਕਰਾਅ ਨਹੀਂ ਲੈਣਾ, ਜਿੱਥੇ ਰੋਕਣਗੇ ਰੁਕ ਜਾਂਗੇ। ਉਹਨਾਂ ਨੇ ਵੀ ਮੂਹਰੋਂ ਬਾਹਲੀ ਤਿਆਰੀ ਨਹੀਂ ਕੀਤੀ, ਜਿਹਦੇ ਕਰਕੇ ਰੋਕਾਂ ਤੋੜਤੀਆਂ ਤੇ ਉੱਥੇ ਪਹੁੰਚ ਗਏ। ਉਗਰਾਹਾਂ ਵਾਲੇ ਨਹੀਂ ਤੁਰੇ ਇੱਕ ਦਿਨ, ਇਹਨਾਂ ਦੀ ਆਲੋਚਨਾ ਹੋਈ। ਉਹ ਕਹਿੰਦੇ ਵੀ ਸਾਡਾ ਫੈਸਲਾ ਲਿਆ, ਉਹਨਾਂ ਨੇ ਮੁੜ ਕੇ ਫੈਸਲਾ ਲਿਆ ਵੀ ਹੁਣ ਚੱਲਾਂਗੇ, ਤੇ ਉਹ ਚੱਲੇ। ਸੋ ਇਸ ਕਰਕੇ ਜੇ ਤੁਸੀਂ ਇਹ ਫੈਸਲਾ ਲੈ ਲਿਆ ਵੀ ਅਸੀਂ 5 ਨੂੰ ਚੰਡੀਗੜ੍ਹ ਜਾਣਾ ਹੀ ਜਾਣਾ, ਟਕਰਾਅ ਨਹੀਂ ਕਰਨਾ, ਜਿੱਥੇ ਰੋਕਣਗੇ ਉੱਥੇ ਰੁਕ ਜਾਣ। ਤੇ ਸਰਕਾਰ 'ਚ ਬਾਈ ਜੀ ਐਡਾ ਦਮ ਹੈ ਨਹੀਂ। ਇਹ ਜਿਵੇਂ ਕਹਿੰਦਾ ਕੱਚੀ ਮਿੱਟੀ ਦੇ ਪੈਰਾਂ ਵਾਲਾ ਦਿਓ ਆ, ਇਹ ਲੱਗਦਾ ਤਾਂ ਇਹ ਵੀ ਰਾਜ ਸਰਕਾਰ ਆ, ਪੈਰਾਂ ਹੇਠਾਂ ਮਿੱਟੀ ਨਹੀਂ। ਆਹ ਦੇਖ ਲਓ ਬਲਕਾਰ ਸਿੱਧੂ ਉੱਡ ਗਿਆ ਨਾ, ਸਾਡੇ ਹਲਕੇ ਦੀ MLA ਬੀਬੀ, ਉਹ ਸੱਚ ਝੂਠ ਕੀ ਹੈ ਮੈਂ ਇਹ ਨਹੀਂ ਕਹਿੰਦਾ, ਮੈਨੂੰ ਪਤਾ ਭਵਾਨੀਗੜ੍ਹ ਨਾਲ ਮੇਰਾ ਪਿੰਡ ਆ, ਵੀ ਪੈਸੇ ਚੱਲਦੇ ਨੇ ਉੱਥੇ, ਪ੍ਰਧਾਨ ਬਣਨ ਦੇ ਵੀ ਚੱਲਦੇ ਨੇ। ਜੇ ਤੁਸੀਂ ਕਹੋ ਵੀ ਯਾਰ ਉਹਨੇ ਕਿੱਥੋਂ ਕਰ ਲਿਆ 30 ਲੱਖ, ਉਹਨੇ ਕੀਤੇ ਹੀ ਨਹੀਂ। ਉਹਦੇ ਭਰਾ ਦਾ ਕਹਿੰਦਾ ਸਾਨੂੰ ਗਰੁੱਪ ਨੇ ਜੀ, ਜਦੋਂ ਗਰੁੱਪ ਬਣਦਾ ਫਿਰ ਉਹ ਜਿਵੇਂ ਕੈਪਟਨ ਨੇ ਕਿਹਾ ਭੰਗ ਕਰਤੀਆਂ ਸੀ ਨਾ, ਜਦ ਇਹ ਯੂਨੀਅਨ ਭੰਗ ਕਰਤੀਆਂ ਸੀ, ਫਿਰ ਬਾਈ ਜੀ ਟੈਂਡਰ ਨਹੀਂ ਲੈਣ ਦਿੰਦੇ ਕਿਸੇ ਨੂੰ। ਮਤਲਬ ਆਮ ਲੋਕ ਨੇ, ਬਹੁਤ ਸਾਰੇ ਗਰੀਬ ਲੋਕ ਨੇ, ਉਹਨਾਂ ਕੋਲ ਇੱਕ ਟਰੱਕ ਆ ਪੁਰਾਣਾ ਜਿਹਾ, ਉਹ 2 ਸੀਜ਼ਨ ਲੱਗ ਜਾਂਦਾ ਝੋਨੇ ਦਾ, ਉਹ ਦੂਜੀ ਚੰਨੋ ਤੇ ਘਰਾਚੋਂ ਫੈਕਟਰੀ ਆ, ਉਹਦਾ ਮਾਲ ਆ ਜਾਂਦਾ। ਇਹ ਤੇ ਬਹੁਤ ਗੁਜ਼ਾਰਾ ਨਿਰਭਰ ਆ, ਪਰ ਕਿਉਂਕਿ ਰੇਟ ਠੋਕ ਕੇ ਲੈਂਦੇ ਨੇ ਉਹ, ਉਹਦੇ ਵਿੱਚੋਂ ਪੈਸੇ ਵੀ ਜਾਂਦੇ ਨੇ। ਹੁਣ ਗੱਲ ਤਾਂ ਇਹ ਹੈ ਵੀ ਪਾਰਦਰਸ਼ਤਾ ਚਾਹੀਦੀ ਆ। ਅੱਜ ਹੈਗੇ ਨੇ ਜੀ, ਤੁਸੀਂ ਪਾਰਦਰਸ਼ਤਾ ਲਿਆਓ, ਉਹਦੇ ਵਿੱਚ ਮਸਲੇ ਹੱਲ ਹੋ ਜਾਣਗੇ। ਮੈਨੂੰ ਆਪਣੀ ਉਹ ਜਗਰਾਉਂ ਵਾਲੀ MLA ਬੀਬੀ ਮਾਣੂਕੇ, ਕਿੰਨਾ ਰੌਲਾ ਉਹਦਾ ਪਿਆ ਉਹਦਾ ਕੋਠੀ ਵਾਲਾ, ਮੁੜ ਕੇ ਫੇਰ ਕਿੰਨਾ ਪਿਆ, ਹੁਣ ਉਹ ਪੱਤਰਕਾਰ ਵਾਲਾ ਪੈ ਗਿਆ। ਦੇਖ ਲਓ ਜੀ ਵੀ ਯਾਰ ਤੁਹਾਡੇ ਦਿਮਾਗ ਨੂੰ ਸੱਤਾ ਚੜ੍ਹ ਗਈ। ਕਹਿੰਦੇ ਹੋ ਤੁਸੀਂ ਆਮ ਘਰਾਂ ਦੇ, ਆਮ ਘਰਾਂ ਦੇ ਆਉਣੇ ਚਾਹੀਦੇ, ਪਰ ਸੂਝਵਾਨ ਤੇ ਸਿਆਣੇ ਵੀ ਚਾਹੀਦੇ ਆ। ਸੋ ਪੰਜਾਬ ਦੀ ਹਾਲਤ ਮਨਿੰਦਰਜੀਤ ਬੜੇ ਖਤਰਨਾਕ ਪਾਸੇ ਵਧ ਰਹੀ ਆ। ਇਸ ਤਰ੍ਹਾਂ ਦੀ ਜੀ ਅਨਾਰਕੀ ਫੈਲ ਗਈ। ਤੁਸੀਂ ਦੇਖੋ ਆ ਬੁਲਡੋਜ਼ਰ ਕਲਚਰ ਕੀ ਹੈ ਜੀ।
ਕੋਈ ਐ ਇਹ ਕਹਿੰਦੇ ਆ ਗੈਰ ਕਾਨੂੰਨੀ ਬਣਾਇਆ, ਬਿਲਕੁਲ ਮੰਨ ਲੈਂਦੇ ਆਪਾਂ, ਗੈਰ ਕਾਨੂੰਨੀ ਬਣਾਇਆ, ਅਦਾਲਤ ਕਹੂ ਨਾ ਇਹ ਗੈਰ ਕਾਨੂੰਨੀ ਆ।
ਬਿਲਕੁਲ ਸਹੀ ਹੈ।
ਪੁਲਿਸ ਫੜ ਲਈ ਆ, ਦੋਸ਼ੀ ਆ ਬੰਦਾ, ਸਜ਼ਾ ਤਾਂ ਅਦਾਲਤ ਨੇ ਦੇਣੀ ਆ। ਜਦੋਂ ਪੁਲਿਸ ਜੱਜ ਬਣ ਜਾਂਦੀ ਆ, ਹਜ਼ਾਰਾਂ ਮੁੰਡੇ ਮਾਰੇ ਨਹੀਂ ਸਾਡੇ ਫੜ ਕੇ, ਤੁਸੀਂ ਹੁਣ ਘਰ ਢਾਹੁਣ ਲੱਗ ਗਏ। ਇਹ ਦਹਿਸ਼ਤ ਆ ਲੋਕਾਂ ਤੇ, ਵੀ ਲੋਕਾਂ ਤੇ ਐਡੀ ਦਹਿਸ਼ਤ ਪਾ ਦਿਓ ਲੋਕ ਚੁੱਪੇ ਕਰ ਜਾਣ। ਸੋ ਇਸ ਕਰਕੇ ਬਹੁਤ ਫਿਕਰਮੰਦੀ ਵਾਲੀ ਹਾਲਤ।
ਜਿਵੇਂ ਤੁਸੀਂ ਦੇਖਿਆ ਆਪਾਂ ਕਿਸਾਨੀ ਅੰਦੋਲਨ ਜਾ ਰਹੇ ਸੀ ਕਿਸਾਨ, ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਸੀ, ਪਰ ਆਮ ਲੋਕਾਂ 'ਚੋਂ ਏਡੀ ਚਰਚਾ ਨਹੀਂ ਸੀ ਹਾਲੇ ਤੱਕ ਜੇ ਗੱਲ ਕਰਨੀ ਹੋਵੇ। ਜਦੋਂ ਤੋਂ ਮੁੱਖ ਮੰਤਰੀ ਦਾ ਰਵੱਈਆ ਆਇਆ, ਅਰੈਸਟ ਪਈ ਹੈ, ਹੁਣ ਚਰਚਾ ਛਿੜ ਪਈ ਹੈ ਗੱਲ ਦੀ, ਪਿੰਡਾਂ 'ਚ ਚਰਚਾ ਛਿੜ ਪਈ ਹੈ। ਕੀ ਲੱਗਦਾ ਨਹੀਂ ਕਿ ਜੇ ਮੁੱਖ ਮੰਤਰੀ ਇਹ ਰਵੱਈਆ ਨਾ ਅਖਤਿਆਰ ਕਰਦੇ ਐਡਾ ਇਕੱਠ ਨਹੀਂ ਹੋਣਾ ਸੀ ਹੁਣ? ਕਿਉਂਕਿ ਇੱਕ ਕਹਿੰਦੇ ਆ ਵੀ ਪੰਜਾਬ ਦੀ ਇੱਕ ਫਿਜ਼ਾ ਹੈ ਵੀ ਜੇ ਇਹਨੂੰ ਦੱਬੋਗੇ ਉਹਨਾਂ ਹੀ ਉੱਭਰ ਕੇ ਬਾਹਰ ਆਉਂਦਾ। ਇਹ ਚੀਜ਼ ਦਾ ਕਿਤੇ ਐਂ ਤਾਂ ਨਹੀਂ ਹੋਊਗਾ ਵੀ ਉਲਟਾ ਹੀ ਪੈ ਜੇ ਹੁਣ ਕਿਤੇ?
ਨਹੀਂ, ਉਹ ਪ੍ਰੋਫੈਸਰ ਪੂਰਨ ਸਿੰਘ ਨੇ ਵੀ ਕਿਹਾ, ਮਤਲਬ ਉਹਨਾਂ ਨੇ ਇੱਕ ਕਵਿਤਾ ਲਿਖੀ ਸੀ, ਇਹ ਗੱਭਰੂ ਪੰਜਾਬ ਦੇ ਤੈਂ ਨਾ ਮੰਨਣ ਕਿਸੇ ਦੀ, ਖੜ ਜਾਂਦੇ ਨੇ ਡਾਂਗਾਂ ਉਲਾਰ ਕੇ, ਪਰ ਪਿਆਰ ਨਾਲ ਹੀ ਕਰਨ ਗੁਲਾਮੀ।
ਹਾਂ
ਇਹ ਤਾਂ ਸਾਡੇ ਫਿਜ਼ਾ ਦੇ ਵਿੱਚ ਪਈ ਆ। ਦੇਖੋ, ਕਿਸਾਨ ਜਥੇਬੰਦੀਆਂ ਤੋਂ ਲੋਕ ਨਿਰਾਸ਼ ਨੇ, ਮੈਂ ਤੁਹਾਨੂੰ ਸਹੀ ਗੱਲ ਦੱਸਦਾ। ਮਤਲਬ ਲੋਕਾਂ ਨੂੰ ਐਂ ਲੱਗਦਾ ਯਾਰ ਦੁਕਾਨਦਾਰੀਆਂ ਵਾਂਗੂ ਬਣਾਉਣ ਲੱਗ ਗਏ, ਅੰਦੋਲਨ ਬਣਾ ਲਓ ਜੀ, ਸਾਡਾ ਟੋਲ ਨਹੀਂ ਲੱਗਦਾ ਜੀ। ਮਤਲਬ ਜਿਹੜਾ ਉਹ ਕਿਉਂਕਿ ਇਹਨਾਂ ਕੋਲ ਹੈ ਧਰਨਾ ਲਾਉਣ ਦੀ ਸਮਰੱਥਾ, ਮਤਲਬ ਜਿਹੜਾ ਪ੍ਰਧਾਨ ਬਣ ਗਿਆ ਉਹਦੇ ਕੰਮ ਹੋਣ ਲੱਗ ਜਾਂਦੇ ਆ। ਪਹਿਲਾਂ ਮੈਂ ਕ੍ਰਿਸ਼ਨ ਕੁਮਾਰ ਸੀ ਸਾਡੇ ਸਿੱਖਿਆ ਸਕੱਤਰ, ਜਦੋਂ ਮੈਂ ਸਰਕਾਰ ਦੇ ਵਿੱਚ ਸੀ, ਉਹ ਕਹਿੰਦਾ ਆਉਂਦੀਆਂ ਨੇ ਯੂਨੀਅਨ ਨਾਲ ਗੱਲ ਕਰਕੇ ਜਦੋਂ ਜਾਣਗੀਆਂ ਲੀਡਰ ਇਕੱਲਾ ਆਜੂ, ਦੋ ਕੁ ਪਰਚੀਆਂ ਦੇ ਦਿਓ, ਮੇਰੇ ਆਹ ਕੰਮ ਕਰ ਜਾਓ। ਮਤਲਬ ਇਹ ਲੋਕਾਂ 'ਚ ਨਾ ਕਿਸਾਨ ਅੰਦੋਲਨ ਪ੍ਰਤੀ ਨਿਰਾਸ਼ਾ, ਅੱਡ ਅੱਡ ਹੋ ਗਏ। ਜਿਵੇਂ ਯਾਰ 32 ਦੀ ਥਾਂ ਕਹਿੰਦੇ 68 ਬਣ ਗਈਆਂ ਕਿਸਾਨ ਜਥੇਬੰਦੀਆਂ। ਕੀ ਦੱਸੋ ਜੀ ਇਹਦਾ ਕੀ ਵਿਆਖਿਆ ਹੈ ਸਾਰੇ ਕਾਸੇ ਦੀ? ਸੋ ਉਹਨਾਂ ਉਤਸ਼ਾਹ ਦੇਖੋ, ਸ਼ੰਭੂ ਮੋਰਚਾ, ਉਹ ਮੋਰਚਾ ਉਹਨਾਂ ਨੂੰ ਐਂ ਸੀ ਐਂ ਹੋ ਜੂ, ਹੋਇਆ ਨਹੀਂ। ਫਿਰ ਉਹ ਭੜਕਾਹਟ ਪੈਦਾ ਕਰਨ ਲੱਗ ਗਏ, ਮਰਜੀਵੜੇ ਜੀ ਤੇ ਮਰਨ ਵਰਤ ਜੀ। ਮਰਨ ਵਰਤ ਦਾ ਵੀ ਮਖੌਲ ਉੱਡ ਗਿਆ ਯਾਰ, 100 ਦਿਨ ਹੋ ਗਏ ਮਰਨ ਵਰਤ ਨੂੰ, ਫੇਰੂ ਮਾਨ ਸਾਹਿਬ 74ਵੇਂ ਦਿਨ ਚੜ੍ਹਾਈ ਕਰ ਗਏ ਸੀ। ਹਾਲਾਂਕਿ ਉਹਨਾਂ ਦੀ ਕੋਈ ਬਾਹਲੀ ਮੰਗ ਨਹੀਂ ਸੀ, ਉਹਨਾਂ ਦੀ ਸਿਰਫ ਇਹੀ ਗੱਲ ਸੀ ਵੀ ਸੰਤ ਫਤਿਹ ਸਿੰਘ ਨੇ ਤੇ ਮਾਸਟਰ ਤਾਰਾ ਸਿੰਘ ਨੇ ਅਰਦਾਸ ਕਰਕੇ ਅਕਾਲ ਤਖਤ ਤੇ ਮਰਨ ਵਰਤ ਤੋੜਿਆ, ਅਰਦਾਸ ਦੀ ਪਵਿੱਤਰਤਾ ਲਈ ਸੀ ਉਹਨਾਂ ਦੀ। ਕਈ ਲੋਕ ਕਹੀ ਜਾਂਦੇ ਨੇ ਮੰਗਾਂ ਲਈ ਸੀ, ਮੰਗ ਮੰਗੂ ਦੀ ਹੈ ਹੀ ਨਹੀਂ ਸੀ ਕੋਈ। ਸੋ ਇਸ ਤਰ੍ਹਾਂ ਤੁਹਾਨੂੰ ਘੋਲ ਰੂਪ ਬੜੀ ਸਿਆਣਪ ਨਾਲ ਉਲੀਕਣੇ ਚਾਹੀਦੇ ਆ। ਕਿਸਾਨ ਅੰਦੋਲਨ ਨੇ ਇੱਕ ਵਰਤਾਂਤ ਸਿਰਜਦਾ ਸੀ, ਦੋ ਗੱਲਾਂ ਵੱਡੀਆਂ ਕੀਤੀਆਂ ਉਦੋਂ, ਨਵੀਆਂ ਕੀਤੀਆਂ ਇਹਨਾਂ ਨੇ। ਜਦੋਂ ਇੱਥੋਂ ਤੁਰੇ ਸੀ ਉਦੋਂ ਤੇ ਇਹ ਕਹਿੰਦੇ ਸੀ ਇੱਕ ਬਿੱਲ ਦੇ ਹੇਠਾਂ 5 ਲਾਈਨਾਂ ਪਾ ਦਿਓ ਵੀ MSP ਪਹਿਲਾਂ ਵਾਂਗੂ ਜਾਰੀ ਰਹੂ ਤੇ ਖਰੀਦ ਕੀਤੀ ਜਾਊ। ਜਦੋਂ ਉੱਥੇ ਫਿਰ ਭੇੜ ਹੋਇਆ, ਦਿਮਾਗ ਭੇੜੇ ਸਾਰੇ, ਕੀ ਨਿਕਲਿਆ ਉਹ ਚੋਂ? ਵੀ ਤੁਹਾਨੂੰ ਇਹ ਕਾਨੂੰਨ ਬਣਾਉਣ ਦੀ ਹੱਕ ਨਹੀਂ, ਕਿਉਂਕਿ ਖੇਤੀ ਰਾਜਾਂ ਦਾ ਵਿਸ਼ਾ। ਦੂਜਾ ਉਹਨਾਂ ਨੇ ਕਿਹਾ ਵੋਟ ਦੀ ਚੋਟ। ਉਦੋਂ RSS ਵਾਲੇ ਸੀ ਜਿਹੜੇ, ਉਹ ਵੀ ਕਿਸਾਨ ਅੰਦੋਲਨ ਦੇ ਕਾਫੀ ਪੱਖ 'ਚ ਸੀ ਵੀ ਵੋਟ ਦੀ ਚੋਟ ਵਾਲੀ ਜੇ ਗੱਲ ਗਾਹਾਂ ਵੱਧ ਗਈ, ਇਹਨੇ ਨੁਕਸਾਨ ਬਹੁਤ ਪਹੁੰਚਾਉਣਾ। ਉਦੋਂ ਮੋਰਚਾ ਮੁਲਤਵੀ ਕੀਤਾ ਸੀ, ਖਤਮ ਤਾਂ ਕੀਤਾ ਨਹੀਂ ਸੀ। ਮੁੜ ਕੇ ਉਹਨੂੰ ਗਾਹਾਂ ਤੋਰਨ ਲਈ ਆਪਸੀ ਏਕਤਾ ਦੀਆਂ ਗੱਲਾਂ ਕਰਨ ਦੀ ਥਾਂ ਜਾਂ ਉਹ ਵਰਤਾਂਤ ਨੂੰ ਆਤਮਸਾਤ ਕਰਨ ਦੀ ਥਾਂ ਉਖੜ ਗਏ, ਨਿਖੜ ਗਏ, ਫਟ ਗਏ। ਇਸ ਕਰਕੇ ਨਿਰਾਸ਼ਾ ਸੀ। ਪਰ ਜਿਹੜੇ ਤੁਸੀਂ ਗੱਲ ਕਹੀ ਹੈ ਹੁਣ, ਮਤਲਬ ਜਿਹੜਾ ਕਹਿੰਦਾ ਕਰ ਲੋ ਜੋ ਕਰਨਾ, ਇਹ 'ਚ ਬਿਲਕੁਲ ਲੋਕਾਂ 'ਚ ਉਤਸ਼ਾਹ ਹੋਊ, ਲੋਕਾਂ 'ਚ ਗੁੱਸਾ ਆਊ ਵੀ ਜੇ ਕਿਸਾਨ ਜਥੇਬੰਦੀਆਂ ਨੂੰ ਐਂ ਕਹਿਤਾ ਯਾਰ, ਫਿਰ ਸੁਣੂ ਕਿਹਦੀ? ਯੂਨੀਅਨ ਤਾਂ ਹੁਣ ਜਿਵੇਂ ਉਹ ਟਰੱਕਾਂ ਦੇ ਨੰਬਰ ਹੁੰਦੇ ਆ ਨਾ, 59 84 67 99 ਐਂ ਬਣੀਆਂ ਪਈਆਂ ਨੇ। ਆ 1108 ਦੇ ਪ੍ਰੋਫੈਸਰ ਨੇ ਜੀ, ਮਤਲਬ ਕੰਪਿਊਟਰ ਵਾਲੇ ਇੰਨੇ ਨੇ ਜੀ, ETT ਵਾਲੇ ਇੰਨੇ ਨੇ ਜੀ। ਬਾਈ ਜੀ ਫਿਰ ਉਹਨਾਂ ਨੂੰ ਕੀ ਦਿਵਾਲਾ? ਇਸ ਕਰਕੇ ਇਹ ਲੋਕਾਂ 'ਚ ਉੱਠੂ ਜਜ਼ਬਾ ਉੱਠੂ, ਮੈਨੂੰ ਇਹ ਲੱਗਦਾ। ਤੇ ਦੂਜਾ ਮੈਂ ਇਹ ਕਹਿਣਾ, ਕਿਸਾਨ ਜਥੇਬੰਦੀਆਂ ਨਾਲ ਤੁਹਾਡੇ ਲੱਖ ਰੌਲੇ ਨੇ, ਪਰ ਤੁਹਾਨੂੰ ਅੰਦੋਲਨ ਕਰਨ ਦਾ ਹੀ ਹੱਕ ਨਹੀਂ। ਜਿਹੜਾ ਜਵਾਨਬੰਦੀ ਕਰਨ ਦਾ ਪਹਿਲਾਂ ਸ਼ੁਰੂ ਕੀਤਾ ਹੋਇਆ, ਅੰਦੋਲਨ ਕਰਨ ਦਾ ਹੱਕ ਹੀ ਤੁਸੀਂ ਮਾਰ ਰਹੇ ਹੋ ਵੀ ਕਰ ਲਓ ਜੋ ਕਰਨਾ। ਫਿਰ ਚਲੋ ਕਰ ਲਓ ਜੋ ਕਰਨਾ ਕਹਦੇ ਆ ਜਾਣ ਉੱਥੇ, ਉਹਨਾਂ ਨੇ ਕਿਹਾ ਜਿੱਥੇ ਰੋਕ ਲੈਣਗੇ ਅਸੀਂ ਦੇਖ ਲਾਂਗੇ। ਘਰੋਂ ਘਰੀ ਤੋਂ ਹੀ ਫੜੀ ਫੜਾਈ ਸ਼ੁਰੂ ਕਰਤੀ। ਸੋ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ ਮਨਿੰਦਰਜੀਤ, ਜਿਵੇਂ ਆਪਣੇ ਮਾਮਲੇ 'ਚ ਹੋਏ ਨੇ ਨਾ, ਇਹ ਕਿਸਾਨਾਂ ਨੂੰ ਜਿਹੜਾ ਇਹ ਕਿਹਾ ਵੀ ਕਰ ਲਓ ਜੋ ਕਰਨਾ, ਇਹਦਾ ਮੂੰਹ ਤੋੜ ਜਵਾਬ ਦੇਣਾ ਪਊ। ਨਹੀਂ ਬਾਈ ਜੀ, ਕਿਸੇ ਨੂੰ ਸੁਣਨਾ ਨਹੀਂ ਇਹਨਾਂ ਨੇ। ਹਾਂ
ਜੀ, ਬਹੁਤ ਬਹੁਤ ਧੰਨਵਾਦ ਜੀ, ਤਾਂ ਗੱਲਬਾਤ ਕੀਤੀ ਮਾਲਵਿੰਦਰ ਸਿੰਘ ਮਾਲੀ ਦੇ ਨਾਲ, ਉਹਨਾਂ ਨੇ ਬੜੇ ਵਿਸਥਾਰ ਨਾਲ ਇਹ ਗੱਲ ਕਹੀ ਕਿ ਮੁੱਦਾ ਹੁਣ ਇਹ ਨਹੀਂ ਕਿ ਕਿਸਾਨ ਯੂਨੀਅਨ ਨਾਲ ਸਾਡੇ ਕੀ ਵਿਚਾਰ ਨੇ, ਕੀ ਰੌਲੇ ਨਹੀਂ, ਮੁੱਦਾ ਇਹ ਹੈ ਕਿ ਅੰਦੋਲਨ ਕਰਨ ਤੋਂ ਹੀ ਰੋਕਿਆ ਗਿਆ, ਚੈਲੰਜ ਕੀਤਾ ਗਿਆ।
ਸ਼ੁਕਰੀਆ ਬਾਈ।
ਉਹ ਚੈਲੰਜ ਨੂੰ ਸਵੀਕਾਰ ਕਰਕੇ ਸਾਰਿਆਂ ਨੂੰ ਇੱਕ ਸਿਰ ਜੋੜ ਕੇ ਤੇ ਚੈਲੰਜ ਦੇ ਉੱਤੇ ਚੱਲ ਕੇ, ਜਿਵੇਂ ਪਹਿਲਾਂ ਕਿਸਾਨ ਯੂਨੀਅਨ ਨੇ ਦਿੱਲੀ ਜਾਣ ਵੇਲੇ ਕਿਹਾ ਸੀ ਕਿ ਜਿੱਥੇ ਰੋਕਣਗੇ ਰੁਕ ਜਾਂਗੇ, ਉਸੇ ਪੈਂਤੜੇ ਤਹਿਤ ਅਮਨ ਤੇ ਸ਼ਾਂਤੀ ਦੇ ਰੂਪ ਦੇ ਵਿੱਚ ਅੱਗੇ ਨੂੰ ਵਧਣਾ ਚਾਹੀਦਾ। ਤੇ ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਬੁਲਡੋਜ਼ਰ ਨੀਤੀ ਆ, ਉਹਨਾਂ ਤੇ ਉਹਨਾਂ ਨੇ ਸਵਾਲ ਖੜੇ ਕੀਤੇ ਕਿ ਸਹੀ ਨਹੀਂ ਹੈ। ਅਦਾਲਤਾਂ ਕਿਸ ਚੀਜ਼ ਲਈ ਹੈ ਜੇ ਸਾਰਾ ਕੁਝ ਪੁਲਿਸ ਦੇ ਹੱਥ ਵਿੱਚ ਆਉਣਾ? ਜੇ ਪੁਲਿਸ ਦੇ ਹੱਥ ਵਿੱਚ ਸਾਰਾ ਕੁਝ ਆ ਗਿਆ, ਫਿਰ ਉਹੀ ਦੌਰ ਨਾ ਚੱਲ ਪਵੇ ਜਿਵੇਂ ਪਹਿਲਾਂ ਪੁਲਿਸ ਨੇ ਆਪਣੇ ਹੱਥ 'ਚ ਲੈ ਕੇ ਮੁਕਾਬਲੇ ਬਣਾਏ ਸੀ, ਝੂਠੇ ਮੁਕਾਬਲੇ ਵਿੱਚ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਬਲੀ ਦਿੱਤੀ ਸੀ।